ਗੱਲ ਸੁਣ।
ਹਾਂ।
ਆਂਹਦੇ ਆ ਵੀ Chabhal ਇੱਕ ਬਾਦਸ਼ਾਹ ਹੋਇਆ ਪੁਰਾਣੇ ਟਾਈਮ 'ਚ।
ਹਾਂ।
ਉਹਨੇ ਨਾ ਬੜਾ ਤਕੜਾ ਮੇਲਾ ਕਰਾਇਆ, ਇਕੱਠ ਕਰਾਇਆ।
ਅੱਛਾ।
ਤੇ ਉਹ ਇਕੱਠ 'ਚ ਨਾ ਆਪਣੀ ਪ੍ਰਜਾ ਦੇ ਬੰਦਿਆਂ ਨੂੰ ਕਿਹਾ ਉਹਨੇ ਵੀ ਜਿਹੜੇ ਜਿਹੜੇ ਬੰਦੇ ਆਪਦੀਆਂ ਘਰ ਵਾਲੀਆਂ ਤੋਂ ਡਰਦੇ ਆ ਨਾ, ਉਹ ਆ ਇੱਕ ਨੰਬਰ ਵਾਲੀ ਲਾਈਨ 'ਚ ਖਲੋ ਜਾਣ।
ਅੱਛਾ।
ਤੇ ਜਿਹੜੇ ਜਿਹੜੇ ਬੰਦੇ ਆਪਦੀਆਂ ਘਰ ਵਾਲੀਆਂ ਤੋਂ ਨਹੀਂ ਡਰਦੇ, ਉਹ ਆ 2 ਨੰਬਰ ਵਾਲੀ ਲਾਈਨ 'ਚ ਖਲੋ ਜਾਣ।
ਅੱਛਾ, ਅੱਛਾ।
ਤੇ ਉਹ 1 ਨੰਬਰ ਵਾਲੀ ਲਾਈਨ 'ਚ ਕਿਤੇ ਲਾਈਨ ਲੱਗੀ ਸਿੱਧੀ ਜਿਹੀ, ਉਹ Gaggo buwa Bhikiwind ਤੱਕ ਲਾਈਨ ਲੱਗੀ ਕਿ।
ਅੱਛਾ।
ਆਹੋ।
ਹਾਂ।
ਤੇ 2 ਨੰਬਰ ਵਾਲੀ ਲਾਈਨ ਦੇ ਵਿੱਚ ਇੱਕੋ ਹੀ ਬੰਦਾ ਖਲੋਤਾ।
ਅੱਛਾ।
ਬਾਦਸ਼ਾਹ ਆਂਹਦਾ ਵੀ ਆ 1 ਨੰਬਰ ਵਾਲੀ ਲਾਈਨ ਵਾਲਿਆਂ ਨੂੰ ਤਾਂ ਬਾਅਦ ਚ ਵੇਹਨੇ ਆ, ਤੇ ਆ 2 ਨੰਬਰ ਵਾਲੀ ਲਾਈਨ 'ਚ ਇੱਕੋ ਬੰਦਾ ਖਲੋਤਾ, ਪਹਿਲਾਂ ਇਹਨੂੰ ਪੁੱਛੀਏ।
ਹਾਂ।
ਤੇ ਬਾਦਸ਼ਾਹ ਉਹਦੇ ਕੋਲ ਗਿਆ, ਆਂਹਦਾ ਵੀ ਸ਼ੇਰਾ, ਤੂੰ ਕੱਲਾ ਹੀ 2 ਨੰਬਰ ਵਾਲੀ ਲਾਈਨ 'ਚ ਖਲੋਤਾ, ਤੇ ਤੂੰ ਆਪਦੀ ਘਰ ਵਾਲੀ ਤੋਂ ਡਰਦਾ ਨਹੀਂ ਆ?
ਫੇਰ ਉਹਨੇ ਕੀ ਕਿਹਾ?
ਆਂਹਦਾ, ਵੇਖੋ ਸਰਦਾਰ ਜੀ, ਇਹ ਤੇ ਨਹੀਂ ਮੈਨੂੰ ਪਤਾ ਕਿ ਮੈਂ ਆਪਦੀ ਘਰ ਵਾਲੀ ਕੋਲੋਂ ਡਰਦਾ ਕਿ ਨਹੀਂ ਡਰਦਾ, ਪਰ ਮੇਰੀ ਘਰ ਵਾਲੀ ਮੈਨੂੰ ਕੰਨ 'ਚ ਕਹਿ ਕੇ ਗਈ ਆ ਵੀ ਤੂੰ 2 ਨੰਬਰ ਵਾਲੀ ਲਾਈਨ 'ਚ ਖਲੋਣਾ, ਮੈਂ ਤੇ ਤਾਂ ਖਲੋਤਾ।
ਬੱਲੇ ਤੇਰੇ।
ਬਾਦਸ਼ਾਹ ਨੇ ਫਿਰ ਉਹ ਬੰਦੇ ਨੂੰ ਸਨਮਾਨਿਤ ਕੀਤਾ।